ਅੱਡੇ ਢਵਿੰਡੀ ਤੋਂ ਆ ਰਹੇ ਸੀ ਸੁਲਤਾਨਪੁਰ ਨੂੰ, ਬੇਰ ਸਾਹਿਬ ਚੱਲੇ ਸੀ ਮੱਥਾ ਟੇਕਣ। ਆਮੋ ਸਾਹਮਣੇ ਜੀ ਇਧਰੋਂ ਰੋਂਗ ਸਾਈਡ ਜਾ ਕੇ ਗੱਡੀ ਮਾਰਤੀ ਆ, ਪਤਾ ਨਹੀਂ ਇਹਨੂੰ ਕੀ ਚੱਕਰ ਸੀਗਾ ਮ- ਅਹ ਜਿਹੜਾ ਇਧਰੋਂ ਜਾ ਰਿਹਾ ਸੀਗਾ।
ਕਾਰਨ ਕੋਈ ਪਤਾ ਨਹੀਂ ਲੱਗਾ ਸਾਨੂੰ। ਉਹ ਜਿਹੜੇ ਬੰਦੇ ਆਮੋ ਸਾਹਮਣੇ ਹੋਏ, ਆਮੋ ਸਾਹਮਣੇ ਗੱਡੀ ਵੱਜੀ।
ਕਾਰ ਦੇ ਵਿੱਚ ਸਾਡੇ ਤ- ਤਿੰਨ ਬੱਚੇ ਸੀਗੇ, ਇੱਕ ਕਮਲਦੀਪ ਮੇਰਾ ਅ, ਭਤੀਜਾ, ਇੱਕ ਉਹ- ਉਹਦੀ ਵਾਈਫ ਸੀ ਨਾਲ। ਮਰੀਜ਼ਾਂ ਦੀ ਬਹੁਤ ਸੀਰੀਅਸ ਹਾਲਤ ਹੈ ਜੀ। ਅ, ਇੱਥੇ ਇਹਨਾਂ ਨੇ ਜਵਾਬ ਦੇ ਦਿੱਤਾ, ਹੁਣ ਜਲੰਧਰ ਰੈਫਰ ਕੀਤੇ ਆ ਜੀ।
ਇਹਨਾਂ 'ਚੋਂ ਇੱਕ ਬੱਚੀ ਹੈ ਅਗਮਜੋਤ ਕੌਰ, ਜਿਹਦੀ ਕਿ ਮੌਕਾ ਵਾਰਦਾਤ 'ਤੇ ਹੀ ਮੌਤ ਹੋ ਗਈ ਸੀਗੀ ਤੇ ਸਾਡੇ ਕੋਲ ਬਰੋਡ ਡੈਡ ਹੀ ਆਏ ਸੀਗੇ।
ਰੋਂਗ ਸਾਈਡ ਲਿਜਾ ਕੇ ਗੱਡੀ ਮਾਰਤੀ ਆ, ਸਾਨੂੰ ਨਹੀਂ ਪਤਾ ਵੀ ਇਹ ਕੀ ਇਹ ਤੈਨੂੰ ਹੋਇਆ ਮੁੰਡੇ ਨੂੰ। ਆ ਬੀੜੀ ਆ ਉਹਦੇ ਸਾਹਮਣੇ, ਜਿੱਥੋਂ ਕਾ ਫੌਜੀ ਫੌਜੀ ਕਲੋਨੀ ਨੂੰ ਰਾਹ ਦੇ ਮੁੜਦਾ, ਉਹਦੇ ਉਰਲੀ ਸਾਈਡ ਤੇ ਜੀ। ਅਸੀਂ ਡਡਵਿੰਡੀ ਦੇ ਰਹਿਣ ਵਾਲੇ ਜੀ, ਸਾਡੇ ਪੰਜ ਭਤੀਜੇ ਜੀ ਮੇਰੇ ਜੀ, ਕਮਲਦੀਪ ਸਿੰਘ।
ਜਿਹੜਾ ਹਾਦਸਾ ਹੋਇਆ ਕਿੱਦਾਂ ਹੋਇਆ?
ਕਮਲਦੀਪ ਸਿੰਘ ਜੀ ਉਹਦਾ ਨਾਮ।
ਕਿੱਧਰੋਂ ਕਿੱਧਰ ਆ ਰਹੇ ਸੀ?
ਅੱਡੇ ਢਵਿੰਡੀ ਤੋਂ ਆ ਰਹੇ ਸੀ ਸੁਲਤਾਨਪੁਰ ਨੂੰ, ਬੇਰ ਸਾਹਿਬ ਚੱਲੇ ਸੀ ਮੱਥਾ ਟੇਕਣ।
ਕੀ ਗੱਲ ਹੋ ਗਈ ਆ?
ਹਾਂਜੀ।
ਆਮੋ ਸਾਹਮਣੇ
ਹਾਂ, ਆਮੋ ਸਾਹਮਣੇ ਜੀ ਇਧਰੋਂ ਰੋਂਗ ਸਾਈਡ ਜਾ ਕੇ ਗੱਡੀ ਮਾਰਤੀ ਆ, ਪਤਾ ਨਹੀਂ ਇਹਨੂੰ ਕੀ ਚੱਕਰ ਸੀਗਾ ਮ- ਅਹ ਜਿਹੜਾ ਇਧਰੋਂ ਜਾ ਰਿਹਾ ਸੀਗਾ।
ਕਿੰਨੇ ਜਣੇ ਸਵਾਰ ਸੀ ਕਾਰ ਦੇ?
ਕਾਰ ਦੇ ਵਿੱਚ ਸਾਡੇ ਤ- ਤਿੰਨ ਬੱਚੇ ਸੀਗੇ, ਇੱਕ ਕਮਲਦੀਪ ਮੇਰਾ ਅ, ਭਤੀਜਾ, ਇੱਕ ਉਹ- ਉਹਦੀ ਵਾਈਫ ਸੀ ਨਾਲ। ਹਾਂਜੀ, ਚਾਰ ਮਰੀਜ਼ਾਂ ਦੀ ਬਹੁਤ ਸੀਰੀਅਸ ਹਾਲਤ ਹੈ ਜੀ।
ਕਿੱਦਾਂ ਦੀ ਹਾਲਤ ਆ ਮਰੀਜ਼ਾਂ ਦੀ?
ਅ, ਇੱਥੇ ਇਹਨਾਂ ਨੇ ਜਵਾਬ ਦੇ ਦਿੱਤਾ, ਹੁਣ ਜਲੰਧਰ ਰੈਫਰ ਕੀਤੇ ਆ ਜੀ।
ਗੁੜੀਆ ਦੀ ਜਿਹੜੀ
ਗੁੜੀਆ ਦੀ ਐਕਸਪਾਇਰ ਹੋ ਗਈ ਆ, ਪੰਜ ਸਾਲ ਦੀ, ਸਾਢੇ ਚਾਰ ਸਾਲ ਦੀ ਭਤੀਜੀ ਆ, ਅ, ਸਾਡੀ ਪੋਤੀ ਆ ਜੀ, ਐਕਸਪਾਇਰ ਹੋ ਗਈ ਆ। ਆ ਦੇਖ ਸਕਦੇ ਆ ਤੁਸੀਂ, ਉਹ ਡੈੱਡ ਬਾਡੀ ਪਈ ਆ।
ਜਿਹੜਾ ਇੱਕ ਬੱਚਾ ਸੀਗਾ, ਉਹਦੀ ਹਾਲਤ?
ਹਾਂਜੀ, ਉਹਦੀ ਵੀ ਹਾਲਤ ਅ, ਬਹੁਤ ਸੀਰੀਅਸ ਆ। ਹੁਣ ਇੱਥੇ ਤੁਹਾਨੂੰ ਦੱਸਿਆ ਆ, ਸਾਡੇ ਕਮਲਦੀਪ ਜਿਹੜਾ, ਉਹਦੇ ਵਾਈਫ ਜਿਹੜੀ ਆ ਪ੍ਰਭਜੋਤ ਕੌਰ, ਉਹਨਾਂ ਦੀ ਬਹੁਤ ਸੀਰੀਅਸ ਹਾਲਤ ਆ, ਉਹ ਰੈਫਰ ਕੀਤੀ ਆ ਜਲੰਧਰ, ਅਜੇ ਜਾ ਹੀ ਰਿਹਾ। ਦਸ ਪੰਦਰਾਂ ਮਿੰਟ ਹੋਏ ਉਹਨਾਂ ਨੂੰ ਤੋਰਿਆ ਹੋਏ ਤੋਂ ਐਂਬੂਲੈਂਸ 'ਚ।
ਬੱਚੇ ਦੀ ਉਮਰ ਕਿੰਨੀ ਸੀ ਮੁੰਡੇ ਦੀ?
ਬ- ਬੱਚੇ ਦੀ ਨੌ ਅੱਠ ਨੌ ਮਹੀਨੇ ਦੀ, ਹਾਂਜੀ, ਕਾਕੇ ਦੀ, ਛੋਟਾ ਬੇਟਾ, ਹਾਂਜੀ। ਤੇ ਗੁੜੀਆ ਐਕਸਪਾਇਰ ਹੋ ਗਈ ਆ, ਬੱਚਾ ਸਾਢੇ ਚਾਰ ਪੰਜ ਸਾਲ ਦੀ, ਉਹ ਦੇਖ ਸਕਦੇ ਹੋ ਤੁਸੀਂ, ਆ ਡੈੱਡ ਬਾਡੀ ਪਈ ਆ ਜੀ। ਰੋਂਗ ਸਾਈਡ ਲਿਜਾ ਕੇ ਗੱਡੀ ਮਾਰਤੀ ਆ। ਸਾਨੂੰ ਨਹੀਂ ਪਤਾ ਵੀ ਇਹ ਕੀ ਇਹ ਤੈਨੂੰ ਹੋਇਆ ਮੁੰਡੇ ਨੂੰ ਕੀ ਆ।
ਇਹ ਕਿੱਥੇ ਕੁ ਹੋਈ ਹੈ?
ਬੀੜੀ ਆ ਉਹਦੇ ਸਾਹਮਣੇ ਹੀ, ਜਿੱਥੋਂ ਕਾ ਫੌਜੀ ਫੌਜੀ ਕਲੋਨੀ ਨੂੰ ਰਾਹ ਦੇ ਮੋੜਰਾ, ਉਹਦੇ ਉਰਲੀ ਸਾਈਡ ਤੇ ਜੀ। ਹਾਂਜੀ, ਉਹ- ਉੱਥੇ- ਹਾਂ ਹਾਂਜੀ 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 ਉੱਥੇ ਉੱਥੇ ਚੱਲ ਇਹ ਵਾਲੇ ਤੋਂ ਅੱਗੇ।
ਅੱਗੇ ਝੱਲ ਗਈ ਵਾਲੇ ਤੋਂ
ਚੱਲ ਹੀ ਰਾਤ ਬਰਾਬਰ।
ਹਾਂਜੀ ਹਾਂਜੀ।
ਇਹ ਸੁਲਤਾਨ ਉੱਥੇ ਚੰਡੀਗੜ੍ਹ ਮੁਹੱਲੇ ਰਹਿਣ ਵਾਲੇ ਕਮਲੇਸ਼ ਰਾਣੀ ਨਾਮ, ਸਾਬਕੀ ਸਰਪੰਚ।
ਕੀ ਘਟਨਾ ਹੋਈ ਹੈ? ਕੀ ਘਟਨਾ ਹੋਈ?
ਘਟਨਾ ਇਹ ਕਪੂਰਥਲੇ ਆਉਂਦਾ ਸੀਗੇ ਤੇ ਇੱਥੇ ਆਣ ਕੇ ਤੇ ਇੱਥੇ ਆ ਹੋ ਗਿਆ Accident.
ਕੋਈ ਕਾਰਨ ਪਤਾ ਲੱਗਾ Accident ਦਾ ਕੀ ਸੀ?
ਕਾਰਨ ਕੋਈ ਪਤਾ ਨਹੀਂ ਲੱਗਾ ਸਾਨੂੰ। ਉਹ ਜਿਹੜੇ ਬੰਦੇ ਆਮੋ ਸਾਹਮਣੇ ਹੋਏ, ਆਮੋ ਸਾਹਮਣੇ ਗੱਡੀ ਵੱਜੀ। ਅਸੀਂ ਤੇ ਜਾ ਕੇ ਵੇਖਿਆ ਤਾਂ ਆਮੋ ਸਾਹਮਣੇ।
ਕਿੰਨੇ ਜਣੇ ਸੀਗੇ ਗੱਡੀ ਦੇ ਵਿੱਚ?
ਗੱਡੀ ਦੇ ਵਿੱਚ ਦੋ ਜਣੇ।
ਕਿੱਦਾਂ ਦੀ ਹਾਲਤ ਵਾ ਉਹਨਾਂ ਦੀ?
ਹਾਲਤ ਬਹੁਤ ਉਹਨਾਂ ਦੀ ਮਾੜੀ, ਕਪੂਰਥਲੇ ਲੱਗਦੇ।
ਕੀ ਕੀ ਨਾਮ ਸੀ?
ਇੱਕ ਦਾ ਨਾਂ ਸੁਮਨ ਆ ਤੇ ਇੱਕ ਨਾਂ ਰਵੀ।
ਕਿੱਥੋਂ ਆ ਰਹੇ ਸੀਗੇ?
ਕਪੂਰਥਲੇ ਤੋਂ ਆ ਰਿਹਾ ਸੀ, ਉੱਥੇ ਕਚਹਿਰੀ ਚ ਆ ਰਿਹਾ ਸੀਗੇ। ਮੁੰਡੇ ਤੇ ਅੱਜ ਸੀਗੀ ਜ਼ਮਾਨਤ ਦੀ ਤਰੀਕ ਤੇ ਉੱਥੇ ਗਏ ਸੀ।
ਹਾਂਜੀ, ਇੱਕ ਐਮਰਜੈਂਸੀ ਆਈ ਹੈ ਸਾਡੇ ਕੋਲ, ਜਿਹਦੇ 'ਚ ਛੇ ਰੋਡ ਸਾਈਡ Accident ਨਾਲ ਪੇਸ਼ੈਂਟ ਆਏ ਸੀਗੇ। ਉਹਨਾਂ 'ਚੋਂ ਪੇਸ਼ੈਂਟਸ ਦੇ ਨਾਮ ਸੀਗੇ ਕਮਲਦੀਪ ਸਿੰਘ, ਗੁਰਨੂਰ ਸਿੰਘ ਤੇ ਅਗਮਜੋਤ ਕੌਰ ਐਂਡ ਪ੍ਰਭਜੋਤ ਪ੍ਰਭਜੀਤ ਕੌਰ, ਜਿਹੜੇ ਕਿ ਡਡਵਿੰਡੀ ਦੇ ਰਹਿਣ ਵਾਲੇ ਸੀਗੇ। ਇਹਨਾਂ 'ਚੋਂ ਇੱਕ ਬੱਚੀ ਹੈ ਅਗਮਜੋਤ ਕੌਰ, ਜਿਹਦੀ ਕਿ ਮੌਕਾ ਵਾਰਦਾਤ 'ਤੇ ਹੀ ਮੌਤ ਹੋ ਗਈ ਸੀਗੀ ਤੇ ਸਾਡੇ ਕੋਲ ਬਰੋਡ ਡੈਡ ਹੀ ਆਏ ਸੀਗੇ। ਤੇ ਇੱਕ ਦੋ ਪੇਸ਼ੈਂਟਸ ਹੋਰ ਸੀਗੇ, ਰਵੀ ਐਂਡ ਤੇ ਸੁਮਨ, ਉਹ ਚੰਡੀਗੜ੍ਹ ਬਸਤੀ ਦੇ ਰਹਿਣ ਵਾਲੇ ਆ ਤੇ ਉਹ ਸਾਰੇ ਪੇਸ਼ੈਂਟ ਸੀਰੀਅਸ ਹੋਣ ਕਰਕੇ ਇੱਥੋਂ ਰੈਫਰ ਕਰ ਦਿੱਤੇ ਗਏ ਨੇ।